ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
15।
ਸਾਥੀਓ, ਜਿਹੜਾ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ 2364 ਭਰਤੀ ਨਾਲ ਸੰਬੰਧਿਤ ਜਾਣਕਾਰੀ ਅਪ ਟੂ ਡੇਟ ਆ ਜਿਹੜੀ, ਉਹ ਜ਼ਿਆਦਾ ਤੋਂ ਜ਼ਿਆਦਾ ਸਾਥੀਆਂ ਤੱਕ ਆ ਜਿਹੜੀ ਉਹ ਪਹੁੰਚ ਸਕੇ। ਸਾਥੀਆਂ ਨੂੰ ਬੇਨਤੀ ਹੈ ਕਿ ਗਰੁੱਪਾਂ ਦੇ ਵਿੱਚ ਜਿਹੜਾ ਲਿੰਕ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਹੈ ਜਿਹੜੇ ਆਪਣੇ ਨਾਲ ਜਿਹੜੇ ਆ ਜੁੜ ਸਕਣ। ਆਪਣਾ ਖੋਲਿਓ ਲੌਕ। ਖੁੱਲ੍ਹ ਨਹੀਂ ਰਿਹਾ। ਸਤਿਕਾਰਯੋਗ ETT 2364 ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਹੜਾ ETT 2364 ਭਰਤੀ ਨੂੰ ਲੈ ਕੇ ਪਿਛਲੇ ਦਿਨੀਂ ਆਪਣੇ ਵੱਲੋਂ ਜਿਹੜਾ ਪ੍ਰੋਟੈਸਟ ਵੀ ਜਿਹੜਾ DPI ਦਫ਼ਤਰ ਮੋਹਾਲੀ ਵਿਖੇ ਜਿਹੜਾ ਲਗਾਇਆ ਗਿਆ ਸੀਗਾ। ਫਿਲਹਾਲ ਜਿਹੜੀ ਸਰਕਾਰ ਆ, ਜਿਹੜੀ ਇਸ ਭਰਤੀ ਨੂੰ ਲੈ ਕੇ ਜਿਹੜੀ ਬਿਲਕੁਲ ਵੀ ਜਿਹੜੀ ਸੁਹਿਰਦ ਆ, ਉਹ ਨਜ਼ਰ ਨਹੀਂ ਆ ਰਹੀ। ਚਾਹੇ ਆਪਾਂ ਸੈਕਿੰਡ ਲਿਸਟ ਦੀ ਗੱਲ ਕਰ ਲਈਏ, ਚਾਹੇ ਪੋਸਟਾਂ ਡੀ ਰਿਜ਼ਰਵ ਦੀ ਗੱਲ ਕਰ ਲਈਏ ਜਾਂ ਕਿਸੇ ਵੀ ਮੈਟਰ ਦੀ ਗੱਲ ਕਰ ਲਈਏ, ਕਿਉਂਕਿ ਜਿੱਦਾਂ ਦੇ ਆਸ਼ਵਾਸਨ ਆ ਜਿਹੜੇ ਮੀਟਿੰਗਾਂ ਦੇ ਵਿੱਚ ਜਥੇਬੰਦੀ ਨੂੰ ਮਿਲਦੇ ਨੇ, ਪਰ ਉਹਨਾਂ ਦਾ ਜਿਹੜਾ ਕੋਈ ਵੀ ਜਿਹੜਾ ਸਿਸਟਮ ਜਿਹੜਾ ਗਰਾਊਂਡ ਦੇ ਉੱਤੇ ਜਿਹੜਾ ਅਸਰ ਆ, ਉਹ ਦਿਖਣਾ ਚਾਹੀਦਾ। ਜਿੱਦਾਂ ਦੀ ਕਮਿਟਮੈਂਟ ਜਿਹੜੀ ਆ ਮੀਟਿੰਗਾਂ ਦੇ ਵਿੱਚ ਮਿਲਦੀਆਂ ਨੇਗੀਆਂ, ਤਾਂ ਉੱਦਾਂ ਦੀ ਕੋਈ ਵੀ ਕਮਿਟਮੈਂਟ ਜਿਹੜੀ ਪੂਰੀ ਹੁੰਦੀ ਸਰਕਾਰ ਵੱਲੋਂ ਕਹਿ ਲਈਏ ਸਾਥੀਓ, ਜਿਹੜੀ ਫਿਲਹਾਲ ਨਜ਼ਰ ਆ ਜਿਹੜੀ ਨਹੀਂ ਆ ਰਹੀ। ਸੋ ਸੈਕਿੰਡ ਲਿਸਟ ਨੂੰ ਵੀ ਲੈ ਕੇ ਜਿਹੜਾ ਚਾਹੇ ਆਪਾਂ ਪ੍ਰੋਟੈਸਟ ਲਗਾਇਆ, ਕਾਫੀ ਜ਼ਿਆਦਾ ਵਰਕਿੰਗ ਡੇਜ਼ ਲੰਘੇ, ਮੀਟਿੰਗ ਹੋਈ, ਕਿਹਾ ਗਿਆ ਕਿ ਜਿਹੜੇ ਤੁਹਾਡੇ ਨੋਟੀਫਿਕੇਸ਼ਨ ਨੇਗੇ, ਇੱਥੋਂ ਨਿਕਲ ਕੇ ਜਿਹੜੇ ਹੈਗੇ ਆ ਭਰਤੀ ਸੈੱਲ ਭੇਜਣਗੇ, ਜਲਦੀ ਜਿਹੜੀ ਤੁਹਾਡੀ ਸੈਕਿੰਡ ਲਿਸਟ ਆ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਪਰ ਅਸਲ ਵਿੱਚ ਸਾਥੀਓ, ਜਿਹੜਾ ਇਦਾਂ ਦਾ ਕੁਝ ਵੀ ਜਿਹੜਾ ਗਰਾਊਂਡ ਪੱਧਰ ਤੇ ਜਿਹੜਾ ਕਿਤੇ ਨਾ ਕਿਤੇ ਕੁਝ ਵੀ ਚੀਜ਼ ਜਿਹੜੀ ਨਜ਼ਰ ਹੁੰਦੀ ਸਾਨੂੰ ਦਿਖਾਈ ਨਹੀਂ ਦੇ ਰਹੀ। ਸੋ ਅਸੀਂ ਚਾਹੁੰਦੇ ਹਾਂ ਕਿ ਜਲਦੀ ਜਿਹੜਾ ਭਰਤੀ ਦਾ ਪ੍ਰੋਸੈਸ ਆ, ਉਹ ਵਰਕ ਆ ਜਿਹੜਾ ਸ਼ੁਰੂ ਹੋਵੇ। ਜਿਹੜੀ ਸਾਡੀ ਸੈਕਿੰਡ ਲਿਸਟ ਦੀ ਗੱਲ ਕਰ ਰਹੇ ਨੇ, ਉਹ ਲਿਸਟ ਆ ਜਿਹੜੀ ਜਾਰੀ ਕੀਤੀ ਜਾਵੇ ਔਰ ਜਿਹੜੀ ਬਾਕੀ ਰਹਿੰਦੀ ਹੈ 30,000 ਪੋਸਟਾਂ ਨੇਗੀਆਂ, ਤਾਂ ਉਹਨਾਂ ਵਾਸਤੇ ਜਿਹੜੀ ਫਾਈਲ ਬਣ ਕੇ ਜਿਹੜੀ ਸੰਬੰਧਿਤ ਡਿਪਾਰਟਮੈਂਟ ਨੂੰ ਜਾਣੀ ਚਾਹੀਦੀ ਆ, ਤਾਂ ਉਹ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਜਿਹੜੀ ਸੰਬੰਧਿਤ ਡਿਪਾਰਟਮੈਂਟ ਕੋਲੇ ਜਾਣੀ ਹੈ ਫਾਈਲ, ਉਹ ਫਾਈਲ ਵੀ ਜਿਹੜੀ ਕੀ ਹੈ ਜਾਵੇ। ਪਰ ਅਜਿਹਾ ਸਾਥੀ ਜਿਹੜਾ ਫਿਲਹਾਲ ਨਹੀਂ ਆ ਰਿਹਾ। ਤਾਂ ਇਸ ਦੇ ਪੂਰੀ ਦੀ ਪੂਰੀ ਸਟੇਟ ਕਮੇਟੀ ਵੱਲੋਂ ਜਿਹੜਾ ਹੈਗਾ ਸਾਥੀਓ, ਪੂਰੀ ਦੀ ਪੂਰੀ ਸਟੇਟ ਕਮੇਟੀ ਵੱਲੋਂ ਸਾਥੀਓ ਜਿਹੜਾ ਇੱਕ ਵਾਰੀ ਜਿਹੜਾ ਰਾਇਬੰਦੀ ਦੇ ਨਾਲ ਜਿਹੜਾ ਹੈਗਾ ਸਾਥੀਓ ਇੱਕ ਪ੍ਰੋਟੈਸਟ ਦੀ ਜਿਹੜੀ ਕਾਲ ਆ ਸਾਥੀਓ ਤੁਹਾਨੂੰ ਦਿੱਤੀ ਜਾਂਦੀ ਆ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੰਭੀਰਪੁਰ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਜਿਹੜਾ ਹੈਗਾ ਇਹ ਪ੍ਰੋਟੈਸਟ ਆ ਸਾਥੀਓ ਜਿਹੜਾ ਲੱਗਣ ਜਾ ਰਿਹਾ ਹੈਗਾ। ਇਹ ਪ੍ਰੋਟੈਸਟ ਸਾਥੀਓ ਦਿਨ ਵੀਰਵਾਰ ਨੂੰ, ਦਿਨ ਵੀਰਵਾਰ 25 ਤਰੀਕ ਨੂੰ ਜਿਹੜਾ ਗੰਭੀਰਪੁਰ ਸਾਥੀਓ ਲੱਗਣ ਜਾ ਰਿਹਾ ਹੈਗਾ। ਸੋ ਸਾਰੇ ਸਾਥੀਆਂ ਨੂੰ ਜਿਹੜਾ ਹੈਗਾ ਉੱਥੇ ਪਹੁੰਚਣ ਦੀ ਅਪੀਲ ਆ, ਜਿਹੜੇ ਚਾਹੇ ਸਾਡੇ ਸੈਕਿੰਡ ਲਿਸਟ ਵਾਲੇ ਸਾਡੇ ਸਾਥੀ ਨੇ, ਚਾਹੇ ਪੋਸਟਾਂ ਡੀ ਰਿਜ਼ਰਵ ਵਾਲੇ ਸਾਥੀ ਨੇ ਜਿਨ੍ਹਾਂ ਦਾ ਨੰਬਰ ਡੀ ਰਿਜ਼ਰਵ ਦੇ ਨਾਲ ਆਉਂਦਾ, ਤਾਂ ਸਾਰੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਕ ਹੰਭਲਾ ਮਾਰਨ ਦੀ ਸਾਥੀ ਸਾਨੂੰ ਜਿਹੜੀ ਜ਼ਰੂਰਤ ਆ, ਕਿਉਂਕਿ ਜੇਕਰ ਇਸੇ ਤਰੀਕੇ ਨਾਲ ਆਪਾਂ ਸਾਥੀ ਆ ਜੇਕਰ ਆਪਾਂ ਸੁੱਤੇ ਰਹੇ ਤਾਂ ਸਰਕਾਰ ਨੇ ਜਿਹੜਾ ਭਰਤੀ ਦੇ ਉੱਤੇ ਆਰਾ ਚਲਾਉਣ ਲੱਗੇ ਜ਼ਿਆਦਾ ਟਾਈਮ ਨਹੀਂ ਲਾਉਣਾ, ਕਿਉਂਕਿ ਸਰਕਾਰ ਕਿਤੇ ਨਾ ਕਿਤੇ ਭਰਤੀ ਨੂੰ ਸਾਥੀਓ ਜਿਸ ਤਰੀਕੇ ਦਾ ਜਿਹੜਾ ਮਾਹੌਲ ਜਿਹੜਾ ਸਰਕਾਰ ਨੇ ਸਿਰਜਿਆ ਹੋਇਆ, ਤਾਂ ਭਰਤੀ ਨੂੰ ਸਾਥੀਓ ਲੰਮਾ ਖਿੱਚਣ ਦੀ ਜਿਹੜੀ ਤਿਆਰੀ ਆ ਸਰਕਾਰ ਉਹ ਕਰ ਰਹੀ ਆ। ਪਰ ਜਦੋਂ ਸਾਡੀ ਜਿਹੜੀ ਜਥੇਬੰਦੀਆਂ ਜਾਗਦੀਆਂ ਨੇ ਜਾਂ ਸਾਡਾ ਕੇਡਰ ਜਾਗਦਾ ਹੋਵੇ, ਤਾਂ ਸਰਕਾਰ ਦੀ ਜ਼ਰੂਰਤ ਨਹੀਂ ਹੁੰਦੀ ਕਿ ਉਹ ਜਿਹੜਾ ਇਸ ਭਰਤੀ ਨੂੰ, ਜਿਹੜਾ ਇਸ ਪ੍ਰੋਸੈਸ ਨੂੰ ਜਿਹੜਾ ਜ਼ਿਆਦਾ ਲੰਮਾ ਜਿਹੜਾ ਖਿੱਚ ਸਕੇ। ਸੋ ਅਸੀਂ ਪੂਰੇ ਦੇ ਪੂਰੇ ETT cadre ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਇਸ ਪ੍ਰੋਟੈਸਟ ਦੇ ਵਿੱਚ ਜਿਹੜਾ ਸ਼ਾਮਲ ਹੋਣ ਦੀ ਜਿਹੜੀ ਅਸੀਂ ਬੇਨਤੀ ਕਿਹੜੇ ਕਰਦੇ ਹਾਂ, ਕਿਉਂਕਿ ਸਾਥੀਓ ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਜਿਹੜਾ ਆਪਾਂ ਭਰਤੀ ਨੂੰ ਇਸ ਮੂਵਮੈਂਟ ਤੱਕ ਲੈ ਕੇ ਆਏ ਹਾਂ। ਸੋ ਨਾਲ ਦੀ ਨਾਲ ਮੈਂ ਸਾਰੇ ਸਾਥੀਆਂ ਨੂੰ ਵੀ ਅਪੀਲ ਵੀ ਕਰਦਾ ਕਿ ਸਾਥੀ ਜਿਹੜਾ ਥੋੜ੍ਹਾ ਥੋੜ੍ਹਾ ਫੰਡ ਦੀ ਜਿਹੜੀ ਮਦਦ ਆ ਉਹ ਵੀ ਕਰਨ, ਕਿਉਂਕਿ ਸਾਥੀ ਜਿਹੜੇ ਹੁਣ ਖਰਚੇ ਨੇ ਲਗਾਤਾਰ ਜਿਹੜੇ ਵਧਣੇ ਨੇ, ਕਿਉਂਕਿ ਜਿਹੜਾ ਲਗਾਤਾਰ ਜਿਹੜਾ ਭਰਤੀ ਦੀ ਜਿਹੜੀ ਪੈਰਵੀ ਹੈ ਸਾਥੀਓ ਲਗਾਤਾਰ ਜਿਹੜੀ ਜਥੇਬੰਦੀ ਕਰ ਰਹੀ ਹੈ। ਸੋ ਸਾਥੀ ਜਿਹੜਾ ਥੋੜ੍ਹਾ ਥੋੜ੍ਹਾ ਫੰਡ ਆ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਗੁਰਸੰਗਤ ਬੁਢਲਾਡਾ ਵੀਰ ਦਾ ਜਿਹੜਾ ਗੂਗਲ ਪੇ ਨੰਬਰ ਦਿੱਤਾ, ਸਾਰੇ ਸਾਥੀ ਜਿਹੜੀ ਉਸ ਦੇ ਵਿੱਚ ਵੀ ਜਿਹੜੀ ਬਣਦਾ ਸਹਿਯੋਗ ਹੈ ਜਿਹੜੇ ਸਾਰੇ ਸਾਥੀ ਜ਼ਰੂਰ ਪਾਉਣ। ਜਿਹੜੇ ਸਾਡੇ ਸਾਥੀ ਜਿਹੜੇ ਜੁਆਇਨ ਹੋ ਚੁੱਕੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਸਾਥੀਓ ਹੁਣ ਜਿਹੜੀਆਂ ਤਨਖਾਹਾਂ ਜਿਹੜੀਆਂ ਕਿਤੇ ਨਾ ਕਿਤੇ ਆਉਣੀਆਂ ਸ਼ੁਰੂ ਹੋ ਗਈਆਂ, ਸੋ ਜਿਹੜੀ ਜਥੇਬੰਦੀ ਦੀ ਜਿਹੜੀ ਫੰਡ ਦੇ ਤੌਰ ਤੇ ਜਿਹੜੀ ਮਦਦ ਆ ਉਹ ਵੀ ਜਿਹੜੀ ਕੀਤੀ ਜਾਵੇ, ਕਿਉਂਕਿ ਸਰਕਾਰ ਸਾਥੀਓ ਫਿਲਹਾਲ ਜਿਹੜੀ ਕਿਸੇ ਵੀ ਤਰੀਕੇ ਨਾਲ ਜਿਹੜੀ ਸੁਹਿਰਦ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿਹੜੀ ਸੈਕਿੰਡ ਲਿਸਟ ਦਾ ਵਰਕ ਵੀ ਜਿਹੜਾ ਸਾਥੀ ਸ਼ੁਰੂ ਹੋਣਾ ਚਾਹੀਦਾ ਸੀ, ਉਸ ਸੰਬੰਧੀ ਵੀ ਕੋਈ ਲੈਟਰ ਜਿਹੜਾ ਕਹਿ ਰਹੇ ਸੀਗੇ, ਤਾਂ ਫਿਲਹਾਲ ਜਿੱਦਾਂ ਦੀ ਆਊਟਪੁੱਟ ਹੈ ਅਜੇ ਤੱਕ ਜਿਹੜਾ ਉਹ ਕੁਝ ਵੀ ਜਿਹੜਾ ਉਸ ਦੇ ਉੱਤੇ ਵਰਕ ਆ ਜਿਹੜਾ ਸਾਥੀਓ ਨਹੀਂ ਹੋਇਆ। ਸੋ ਪੋਸਟਾਂ ਡੀ ਰਿਜ਼ਰਵ ਦੀ ਫਾਈਲ ਨੂੰ ਲੈ ਕੇ ਜਿਹੜਾ ਉਸ ਦਾ ਵਰਕ ਆ ਜਿਹੜਾ ਸਾਥੀਓ ਫਿਲਹਾਲ ਅਜੇ ਤੱਕ ਨਹੀਂ ਹੋਇਆ। ਤਾਂ ਫਿਲਹਾਲ ਜਿਹੜਾ ਸਾਰੇ ਸਾਥੀਆਂ ਨੂੰ ਅਪੀਲ ਕਰਦੇ ਹਾਂ, ਘਰਾਂ ਦੇ ਵਿੱਚੋਂ ਨਿਕਲੋ, ਘਰਾਂ ਦੇ ਵਿੱਚੋਂ ਨਿਕਲ ਕੇ ਹੀ ਜਿਹੜਾ ਮਸਲੇ ਦਾ ਸਾਥੀਓ ਜਿਹੜੇ ਹੱਲ ਆ ਉਹ ਹੋਣੇ ਨੇ। ਸੋ 25 ਤਰੀਕ ਦਿਨ ਵੀਰਵਾਰ ਸਾਰੇ ਸਾਥੀ ਵੱਡੇ ਇਕੱਠ ਦੇ ਰੂਪ ਦੇ ਵਿੱਚ ਗੰਭੀਰਪੁਰ ਪਹੁੰਚੋ। ਸੋ ਜਥੇਬੰਦੀ ਦੇ ਜਿਹੜੇ ਆਗੂ ਸਾਹਿਬਾਨ ਦੇ ਜਿਹੜਾ ਸੰਪਰਕ ਆ ਜਿਹੜਾ ਬਣਾਓ, ਤਾਂ ਜੋ ਜਿਹੜੀ ਉਹ ਲੋਕੇਸ਼ਨ ਆ ਜਿਹੜੀ ਉੱਥੇ ਗੰਭੀਰਪੁਰ ਦੀ ਤੁਹਾਨੂੰ ਉਹ ਦੱਸ ਦਿੱਤੀ ਜਾਵੇਗੀ। ਫਿਲਹਾਲ ਜਿਹੜਾ ਅਨੰਦਪੁਰ ਸਾਹਿਬ ਗੰਭੀਰਪੁਰ ਪਿੰਡ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਜਿਹੜਾ ਘਰ ਦੀ ਕੋਠੀ ਦਾ ਜਿਹੜਾ ਘਿਰਾਵਾ ਜਥੇਬੰਦੀ ਵੱਲੋਂ ਸਾਥੀਓ ਕੀਤਾ ਜਾਊਗਾ। ਸੋ ਉਮੀਦ ਕਰਦੇ ਹਾਂ ਜਲਦੀ ਤੁਸੀਂ ਇਸ ਇਕੱਠ ਦੇ ਵਿੱਚ ਜਿਹੜਾ ਵੱਡੇ ਕਾਫਲੇ ਦੇ ਰੂਪ ਵਿੱਚ ਜ਼ਰੂਰ ਪਹੁੰਚੋਗੇ ਔਰ ਇਸ ਸੁੱਤੀ ਹੋਈ ਗੂੰਗੀ ਬੋਲੀ ਸਰਕਾਰ ਨੂੰ ਜਿਹੜਾ ਜਗਾ ਕੇ ਜਿਹੜਾ ਲਿਸਟਾਂ ਦਾ ਵਰਕ ਆ, ਜਿਹੜਾ ਭਰਤੀ ਦਾ ਵਰਕ ਆ ਜਿਹੜਾ ਉਹ ਜਲਦੀ ਸ਼ੁਰੂ ਕਰਵਾਇਆ ਜਾ ਸਕੇ। ਸੋ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼ਿਤ ਵਰਗ ਲੋਕਾਂ ਦੀ। ਧੰਨਵਾਦ ਸਾਥੀਓ।